ਨਹੀਂ ਦਿੰਦੇ ਇਹਨਾਂ ਨੂੰ। ਪ- ਇਹਨਾਂ ਨੇ ਪੁਲਿਸ ਭੇਜ ਕੇ ਸਾਡੇ ਘਰੇ ਮੇਰੇ ਡੈਡੀ ਦੀ ਕੁੱਟਮਾਰ ਕੀਤੀ, ਲੱਤ ਤੋੜ ਨਾਲ ਬਣਦੀ ਆ।
ਪਿੰਡ ਬਹਿਬਲ ਕਲਾਂ ਵਿੱਚ ਸਰਪੰਚੀ ਦੇ ਵਿਵਾਦ ਨੂੰ ਲੈ ਕੇ ਚਰਚਾ ਵਿੱਚ ਆਏ gangster Simma behbal ਵੱਲੋਂ ਕੀਤੇ ਕੁਝ ਖੁਲਾਸਿਆਂ ਤੋਂ ਬਾਅਦ ਕੁਝ ਵੱਡੇ ਸਵਾਲ ਉੱਠ ਖੜੇ ਹੋਏ ਹਨ, ਕਿਉਂਕਿ ਸਿੰਮਾ ਬਹਿਬਲ ਨੇ ਵੀਡੀਓ ਕਾਲ ਵਿੱਚ ਜੋ ਇਲਜ਼ਾਮ ਲਗਾਏ ਹਨ ਉਹ ਬੇਹੱਦ ਗੰਭੀਰ ਹਨ।
ਤੇ ਅਮੋਲਕ ਸਿੰਘ ਐਮਐਲਏ ਮੈਨੂੰ ਕਹਿੰਦਾ ਵੀ ਪੱਚੀ ਲੱਖ ਰੁਪਇਆ ਦੇ ਦੇ, ਕਹਿੰਦਾ ਵੀਹ ਵੀਹ ਲੱਖ ਮੈਂ ਕਹਿੰਦਾ ਜਿੱਥੇ ਸੌ
ਉਸ ਦੇ ਇਲਜ਼ਾਮਾਂ ਦੇ ਘੇਰੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਅਤੇ ਇਹ gangster ਜਿਸ ਤਰ੍ਹਾਂ ਦੇ ਇਲਜ਼ਾਮ ਉਸ ਵਿਧਾਇਕ ਉੱਪਰ ਲਗਾ ਰਿਹਾ ਹੈ, ਇਹ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਨ ਵਾਲਾ ਹੈ। ਸਿੰਮਾ ਬਹਿਬਲ ਅਸਲ 'ਚ ਉਸ ਵੇਲੇ ਚਰਚਾ ਵਿੱਚ ਆਇਆ ਸੀ ਜਦੋਂ ਪਿੰਡ ਬਹਿਬਲ ਕਲਾਂ ਵਿੱਚ ਕਿਸੇ ਵੀ ਵੱਲੋਂ ਨਾਮਜ਼ਦਗੀ ਦਾਖਲ ਨਹੀਂ ਕੀਤੀ ਗਈ ਸੀ, ਤਾਂ ਇਸ ਤੋਂ ਬਾਅਦ ਸਵਾਲ ਉੱਠੇ ਸਨ ਕਿ ਸਿੰਮਾ ਬਹਿਬਲ ਨੇ ਲੋਕਾਂ ਨੂੰ ਧਮਕਾਇਆ ਹੈ ਅਤੇ ਉਸ ਦੀ ਧਮਕੀ ਤੋਂ ਡਰਦਿਆਂ ਕਿਸੇ ਨੇ ਕਾਗਜ਼ ਦਾਖਲ ਨਹੀਂ ਕੀਤੇ, ਜਿਸ ਤੋਂ ਬਾਅਦ ਵੀਡੀਓ ਇੱਕ ਵਾਇਰਲ ਹੋਈ ਜਿਸ ਵਿੱਚ ਸਿੰਮਾ ਬਹਿਬਲ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਉਸ ਨੂੰ ਪੁਲਿਸ ਤੋਂ ਇਨਕਾਊਂਟਰ ਦਾ ਖਦਸ਼ਾ ਹੈ ਅਤੇ ਨਾਲ ਹੀ ਇਸ ਵੀਡੀਓ ਕਾਲ ਵਿੱਚ ਉਸਨੇ ਕੁਝ ਗੰਭੀਰ ਇਲਜ਼ਾਮ ਵੀ ਲਗਾਏ ਹਨ।
ਬਾਈ ਅਸੀਂ ਆਰਾਮ ਨਾਲ ਸਰ ਘਰੇ ਰਹਿ ਰਹੇ ਸੀਗੇ, ਕੋਈ ਸਾਡਾ ਕੋਈ ਧੱਕਾ ਨਹੀਂ ਸੀ। ਸਾਰੇ ਪਿੰਡ 'ਚ ਸਾਡੀ ਹਰ ਇੱਕ ਬੰਦੇ ਨਾਲ ਬਣਦੀ ਆ। ਤੇ ਅਮੋਲਕ ਸਿੰਘ ਐਮਐਲਏ ਮੈਨੂੰ ਕਹਿੰਦਾ ਵੀ ਪੱਚੀ ਲੱਖ ਰੁਪਇਆ ਦੇ ਦੇ, ਕਹਿੰਦਾ ਵੀਹ ਵੀਹ ਲੱਖ ਮੈਂ ਕਹਿੰਦਾ ਜਿੱਥੇ ਸੌ ਸੌ ਡੇਢ ਡੇਢ ਸੌ ਵੋਟ ਆ ਉੱਥੋਂ ਮੈਨੂੰ ਮਿਲਿਆ, ਕਹਿੰਦਾ ਤੁਹਾਡਾ ਤਾਂ ਪਿੰਡ ਵੀ ਬਹੁਤ ਵੱਡਾ। ਤੇ ਮੈਂ ਕਿਹਾ ਬਈ ਸਾਡੇ ਨਾਲ ਪਿੰਡ ਹੀ ਸਹਿਮਤ ਆ, ਕਿਉਂ ਦੇਵਾਂ? ਪੈਸੇ ਨਹੀਂ ਦਿੱਤੇ। ਪਹਿਲਾਂ ਮੇਰੇ ਨਾਲ ਵਰਤਦਾ ਸੀ ਮੋਗ ਅਮੋਲਕ ਸਿੰਘ। ਇੱਕ ਸਿੰਮਾ ਮਲਹੋਤਰਾ, ਉਹ ਵੀ ਮੇਰੇ ਨਾਲ ਆਉਂਦੇ ਜਾਂਦੇ ਸੀ, ਸਾਡੇ ਘਰੇ ਵੀ ਆਉਂਦੇ ਜਾਂਦੇ ਸੀ, ਪੂਰੀ ਲਿਹਾਜ਼ ਸੀ। ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਸਰਪੰਚ ਇਹਨਾਂ ਨੂੰ ਆਏ ਸੀਗਾ ਵੀ ਇਹ ਪੈਸੇ ਨਹੀਂ ਦਿੰਦੇ ਇਹਨਾਂ ਨੂੰ, ਪ- ਇਹਨਾਂ ਨੇ ਪੁਲਿਸ ਭੇਜ ਕੇ ਸਾਡੇ ਘਰੇ ਮੇਰੇ ਡੈਡੀ ਦੀ ਕੁੱਟਮਾਰ ਕੀਤੀ, ਲੱਤ ਤੋੜ।